ਪੰਜਾਬ ਸਿੱਖਿਆ ਬੋਰਡ ਵੱਲੋਂ ਅੱਜ ਦਸਵੀਂ ਦਾ ਨਤੀਜਾ ਐਲਾਨਿਆ ਗਿਆ ਅਤੇ ਇਸ ਵਿੱਚ ਬਹੁਤ ਸਾਰੀਆਂ ਜਿਹੜੀਆਂ ਬੇਟੀਆਂ ਨੇ, ਉਹਨਾਂ ਨੇ ਅ, ਪੋਜੀਸ਼ਨਾਂ ਹਾਸਲ ਕੀਤੀਆਂ। ਮੈਂ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੀਆਂ ਪਹਿਲੀਆਂ ਤਿੰਨ ਪੋਜੀਸ਼ਨਾਂ ਆਈਆਂ, ਉਹ ਵੀ ਲੜਕੀਆਂ ਨੇ ਪ੍ਰਾਪਤ ਕੀਤੀਆਂ, ਜਿਸ ਵਿੱਚ ਆਕਾਸ਼ ਕੌਰ ਜੋ ਕਿ ਛੇ ਸੌ ਪੰਜਾਹ ਚੋਂ ਛੇ ਸੌ ਪੰਜਾਹ ਅੰਕ ਲੈ ਕੇ ਪਹਿਲੇ ਨੰਬਰ ਤੇ ਰਹੀ। ਇਸੇ ਤਹਿਤ ਹੀ ਅੱਜ ਫਤਿਹਗੜ੍ਹ ਚੂੜੀਆਂ ਅ, ਦੇ ਪਿੰਡ ਬੱਦੋਵਾਲ, ਜਿਸ ਦਾ ਸਕੂਲ ਹੈ ਸਰਵਹਿਤਕਾਰੀ ਵਿੱਦਿਆ ਮੰਦਰ ਹਾਈ ਸਕੂਲ ਫਤਿਹਗੜ੍ਹ ਚੂੜੀਆਂ, ਇਸ ਦੀ ਇਹ ਵਿਦਿਆਰਥਣ ਹੈ ਅਰਸ਼ਦੀਪ ਕੌਰ ਹੈ ਤੇ ਉਹਨਾਂ ਦੇ ਪਿਤਾ ਦਾ ਨਾਮ ਬਿਕਰਮਜੀਤ ਸਿੰਘ, ਪਿੰਡ ਬੱਦੋਵਾਲ ਖੁਰਦ ਤੋਂ। ਆਪਾਂ ਇੱਥੇ ਉਹਨਾਂ ਦੇ ਘਰ ਪਹੁੰਚੇ ਹਾਂ। ਇਹਨਾਂ ਦੇ ਘਰ ਵੀ ਬੜੀ ਖੁਸ਼ੀ ਦਾ ਮਾਹੌਲ ਹੈ ਕਿ ਪਰਿਵਾਰ ਵੀ ਸਾਰਾ ਖੁਸ਼ ਹੈ, ਬੇਟੀ ਵੀ ਖੁਸ਼ ਹੈ ਕਿ ਉਹ ਜਿਸ ਤਰ੍ਹਾਂ ਕਿ ਪੂਰੇ ਪੰਜਾਬ ਵਿੱਚੋਂ ਬਾਈਵਾਂ ਰੈਂਕ ਜਿਹੜਾ ਆਇਆ ਤੇ ਜ਼ਿਲ੍ਹਾ ਗੁਰਦਾਸਪੁਰ ਚੋਂ ਇਹ ਸ਼ਾਇਦ ਪੰਜਵਾਂ ਜਾਂ ਛੇਵਾਂ ਰੈਂਕ ਹੈ ਉਸਨੇ ਹਾਸਲ ਕੀਤਾ। ਤੇ ਅ, ਬੇਟੀ ਨਾਲ ਅ, ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਉਹਨੂੰ ਫੀਲਿੰਗ ਆ ਰਹੀ ਹੈ, ਕਿਸ ਤਰ੍ਹਾਂ ਦੀ ਉਸ ਵੱਲੋਂ ਮਿਹਨਤ ਕੀਤੀ ਗਈ ਬਾਈਵਾਂ ਰੈਂਕ ਹਾਸਲ ਕਰਨ ਵਾਸਤੇ ਤੇ ਅੱਗੋਂ ਉਹ ਕਿਸ ਮੁਕਾਮ ਤੇ ਪਹੁੰਚਣਾ ਚਾਹੁੰਦੀ ਹੈ, ਕਿਹੜਾ ਉਹਦਾ ਟਾਰਗੇਟ ਹੈ। ਕੀ ਨਾਮ ਬੱਚੇ ਤੁਹਾਡਾ?
ਮੇਰਾ ਨਾਮ ਅਰਸ਼ਦੀਪ ਕੌਰ ਹੈ।
ਕਿਹੜਾ ਸਕੂਲ?
ਸਰਵਹਿਤਕਾਰੀ ਵਿੱਦਿਆ ਮੰਦਰ ਹਾਈ ਸਕੂਲ ਫਤਿਹਗੜ੍ਹ ਚੂੜੀਆਂ।
ਟੈਂਥ ਵਿੱਚੋਂ ਤੁਸੀਂ ਅ, ਵੱਡਾ ਮੁਕਾਮ ਹਾਸਲ ਕੀਤਾ, ਬਾਈਵਾਂ ਰੈਂਕ ਹਾਸਲ ਕੀਤਾ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਹੈ ਅਤੇ ਮੈਨੂੰ ਬਹੁਤ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ ਕਿ ਸਾਰਾ ਸਾਲ ਮੇਰੇ ਟੀਚਰਸ ਨੇ ਮੈਨੂੰ ਬਹੁਤ ਚੰਗੀ ਰਿਵੀਜ਼ਨ ਕਰਾਈ, ਹਾਰਡ ਵਰਕਿੰਗ ਸਾਰਾ ਉਹਨਾਂ ਦੇ ਕਰਕੇ ਹੀ ਅੱਜ ਮੇਰੇ ਇੰਨੇ ਵਧੀਆ ਨੰਬਰ ਆਏ ਨੇ।
ਜਦੋਂ ਇੰਨੇ ਨੰਬਰ ਆਉਣਾ, ਇੰਨਾ ਵਧੀਆ ਰੈਂਕ ਆਵੇ, ਕਾਫੀ ਮਿਹਨਤ ਦੀ ਲੋੜ ਹੁੰਦੀ। ਫਿਰ ਇਹ ਘਰ ਕਿਸ ਤਰ੍ਹਾਂ ਦੀ ਪੜ੍ਹਾਈ ਕਰਦੇ ਸੀ, ਕਿਸ ਤਰ੍ਹਾਂ ਮਿਹਨਤ ਕਰਦੇ ਸੀ?
ਬਹੁਤ ਵਧੀਆ, ਜਿਹੜੇ ਵੀ ਸਾਨੂੰ ਟੈਸਟ, ਹੋਮਵਰਕ ਜਿਹੜੇ ਡੇਲੀ ਸਾਨੂੰ ਸਕੂਲ ਵੱਲੋਂ ਮਿਲਦੇ ਸੀ, ਬਸ ਉਹਨਾਂ ਨੂੰ ਪੂਰਾ ਕਰਨਾ ਅਤੇ ਆਪਣੀ ਸੈਲਫ ਸੈਲਫ ਸਟੱਡੀ ਨਾਲ ਮੇਰੇ ਇੰਨੇ ਵਧੀਆ ਮਾਰਕਸ ਆਏ ਨੇ।
ਸਕੂਲ ਵਿੱਚੋਂ ਕਿਸ ਤਰ੍ਹਾਂ ਤਿਆਰੀ ਕਰਾਈ ਜਾਂਦੀ?
ਬਹੁਤ ਵਧੀਆ, ਰੈਗੂਲਰ ਪੀਰੀਅਡ ਲੱਗਦੇ ਸੀ ਅਤੇ ਜਿਹੜੇ ਵੀ ਸਿਲੇਬਸ ਕਵਰ ਹੁੰਦਾ ਸੀ, ਉਹਦੇ ਰੈਗੂਲਰ ਟੈਸਟ ਦੇ ਨਾਲ ਹੀ ਸਾਰੀ ਰਿਵੀਜ਼ਨ ਕਰਵਾਈ ਜਾਂਦੀ ਸੀ ਅਤੇ ਬਹੁਤ ਟੀਚਰਸ ਵੀ ਬਹੁਤ ਵਧੀਆ ਸਨ ਅਤੇ ਬਹੁਤ ਵਧੀਆ ਤਿਆਰੀ ਕਰਵਾਉਂਦੇ ਸੀ।
ਘਰ ਕਿੰਨਾ ਕਿੰਨਾ ਟਾਈਮ ਪੜ੍ਹਦੇ ਸੀਗੇ? ਰਾਤ ਵੀ ਕਿੰਨਾ ਟਾਈਮ ਲਗਾ ਕੇ ਜਿਹੜੀ ਹੈ ਪੜ੍ਹਾਈ ਕੀਤੀ ਜਾਂਦੀ?
ਰਾਤ ਤਾਂ ਜਦੋਂ ਇਗਜ਼ਾਮਸ ਲਾਗੇ ਆਉਂਦੇ ਤਾਂ ਫਿਰ ਤਾਂ ਸਾਰਾ ਦਿਨ ਹੀ ਬਸ ਪੜ੍ਹਨਾ ਹੀ ਪੜ੍ਹਨਾ ਹੈ ਅਤੇ ਸਾਰਾ ਸਿਲੇਬਸ ਕਵਰ ਕਰਨਾ ਬਸ ਇੱਕ ਵਾਰ।
ਕਿਹੜਾ ਗਰੁੱਪ ਲੈਣਾ ਅੱਗੋਂ ਪਲੱਸ ਵਨ ਚ ਵਿੱਚ?
Science group.
Science ਕੀ ਬਣਨਾ ਚਾਹੁੰਦੇ?
ਮੈਂ I A S officer ਬਣਨਾ ਚਾਹੁੰਦੀ ਹਾਂ।
ਹਾਂ, ਬਹੁਤ ਵਧੀਆ ਸੋਚ ਹੈ, I S ਅਫਸਰ ਬਣਨਾ ਚਾਹੁੰਦੇ ਹੋ। ਚਲੋ, ਹੁਣ ਤੋਂ ਤੁਹਾਡੀ ਤਿਆਰੀ, ਜਿਹੜਾ ਫਸਟ ਸਟੈਪ ਆ, ਉਹ ਤੁਸੀਂ ਸਕਸੈਸਫੁਲ ਉਸ ਨੂੰ ਅਚੀਵ ਕੀਤਾ ਤੇ ਇਸ ਦਾ ਸਾਰਾ ਜਿਹੜਾ ਤੁਸੀਂ ਅਹ, ਕਿਸ ਨੂੰ ਸ਼੍ਰੇਅ ਦੇਣਾ ਚਾਹੀਏ, ਕਿਸ ਨੂੰ ਸਿਹਰਾ ਦੇਣਾ ਚਾਹੁੰਦੇ ਹੋ ਜੀ, ਜਿਹੜਾ ਅੱਜ ਤੁਹਾਡਾ ਵਧੀਆ ਰੈਂਕ ਆਇਆ?
ਮੈਂ ਆਪਣੇ ਟੀਚਰਸ ਅਤੇ ਆਪਣੀ ਫੈਮਿਲੀ ਨੂੰ ਇਹਦਾ ਕ੍ਰੈਡਿਟ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਅਤੇ ਸਾਰੇ ਕਹਿੰਦੇ ਸੀ ਕਿ ਤੂੰ ਮੈਰਿਟ ਮੈਰਿਟ 'ਚ ਆਵੇਂ, ਇੰਨੀ ਵਧੀਆ ਮਿਹਨਤ ਕਰਦੀ ਹੈ ਅਤੇ ਮੈਰਿਟ 'ਚ ਆਵੇਂ, ਅਤੇ ਅੱਜ ਉਹਨਾਂ ਕਰਕੇ ਹੀ ਮੈਂ ਅੱਜ ਮੈਰਿਟ 'ਚ ਆਈ ਹਾਂ।
ਅਹ, ਸਭ ਤੋਂ ਪਹਿਲਾਂ ਕਿਸ ਕਿਸ- ਕਿੱਥੋਂ ਪਤਾ ਲੱਗਾ ਵੀ ਅੱਜ ਤੁਸੀਂ ਇਹ ਇੰਨਾ ਵਧੀਆ ਰੈਂਕ ਹਾਸਲ ਕੀਤਾ, ਜਦੋਂ ਰਿਜ਼ਲਟ ਆਇਆ?
ਅੱਜ ਸਕੂਲ ਤੋਂ ਆਉਣ ਤੋਂ ਬਾਅਦ ਹੀ ਜਦ ਕੱਲ੍ਹ ਨੋਟੀਫਿਕੇਸ਼ਨ ਆਇਆ ਸੀ ਕਿ ਕੱਲ੍ਹ ਟੂ ਥਰਟੀ ਤੋਂ ਬਾਅਦ ਰਿਜ਼ਲਟ ਆਉਣਾ ਹੈ, ਅਤੇ ਬਾਅਦ 'ਚ ਜਦ ਮੇਰੀ ਸਿਸਟਰ ਜਦ ਸਕੂਲ ਤੋਂ ਆਏ ਵਾਪਸ ਟੀਚਿੰਗ ਤੋਂ, ਅਤੇ ਬਾਅਦ 'ਚ ਮੇਰੇ ਸਕੂਲ ਦੇ ਸਰ ਸੀਗੇ ਅਜੇ ਸਰ, ਉਹਨਾਂ ਨੇ ਮੈਸੇਜ ਕੀਤਾ ਅਤੇ ਫਿਰ ਹੀ ਮੈਨੂੰ ਪਤਾ ਲੱਗਾ ਕਿ ਮੇਰੇ ਇੰਨੇ ਵਧੀਆ ਮਾਰਕਸ ਆਏ ਨੇ, ਅਤੇ ਉਹਨਾਂ ਨੇ ਬਾਅਦ 'ਚ ਦੱਸਿਆ ਕਿ ਤੁਹਾਡੀ ਮੈਰਿਟ ਲਿਸਟ ਵਿੱਚ ਤੁਹਾਡਾ ਨੇਮ ਵੀ ਆਇਆ ਹੈ।
ਹੁਣ ਤੁਹਾਨੂੰ ਆਇਆ ਕਿ ਪੇਰੈਂਟਸ ਨੂੰ ਆਇਆ?
ਸਿਸਟਰ ਨੂੰ ਹੀ ਆਇਆ ਸੀ ਅਤੇ ਬਾਅਦ ਵਿੱਚ ਮੰਮਾ ਨੇ ਗੱਲ ਕੀਤੀ, ਬਾਅਦ 'ਚ ਉਹਨਾਂ ਨੇ ਮੈਨੂੰ ਕੰਗਰੈਟਸ ਕੀਤਾ।
ਫਿਰ ਉਦੋਂ ਕਿਸ ਤਰ੍ਹਾਂ ਦੇ ਹਾਵ ਭਾਵ ਸੀ, ਕਿਸ ਤਰ੍ਹਾਂ ਦੀ ਫੀਲਿੰਗ ਆਈ?
ਬਹੁਤ ਖੁਸ਼ੀ, ਬਹੁਤ ਖੁਸ਼ ਸੀ ਮੈਂ ਕਿ ਇੰਨੇ ਵਧੀਆ ਨੰਬਰ ਆਏ ਨੇ।
ਸਾਨੂੰ ਤਾਂ ਯਕੀਨ ਨਹੀਂ ਵੀ ਇੰਨੇ ਨੰਬਰ ਆਉਣਗੇ।
ਮੈਂ ਸੋਚਿਆ ਵੀ ਨਹੀਂ ਸੀ ਕਿ ਮੈਂ ਮੈਰਿਟ 'ਚ ਆਵਾਂਗੀ, ਕਿਉਂਕਿ ਕੰਪੀਟੀਸ਼ਨ ਬਹੁਤ ਹੁੰਦਾ, ਕਹਿੰਦੇ ਕਿ ਪੰਜਾਬ 'ਚੋਂ ਰੈਂਕ ਆਉਣਾ ਬਹੁਤ ਹੀ ਡਿਫੀਕਲਟ ਹੁੰਦਾ ਸਾਰਿਆਂ ਦਾ।
ਹਾਂਜੀ। ਬੇਟੀ ਨੇ ਵੱਡਾ ਮੁਕਾਮ ਹਾਸਲ ਕੀਤਾ, ਪੰਜਾਬ ਚੋਂ ਰੈਂਕ 'ਚ ਆਈ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਫੀਲ ਹੋ ਰਿਹਾ ਜੀ, ਬਹੁਤ ਵਧੀਆ।
ਕਿਸ ਨੂੰ ਇਹਦਾ ਸਿਹਰਾ ਦੇਣਾ ਚਾਹੁੰਦੇ ਹੋ?
ਇਹਨੇ ਬਹੁਤ ਜ਼ਿਆਦਾ ਵਧੀਆ ਮਿਹਨਤ ਕੀਤੀ ਆ ਤੇ ਆਪਣੀ ਮਿਹਨਤ ਕਰਕੇ ਹੀ ਇੰਨੇ ਵਧੀਆ ਨੰਬਰ ਲੈ ਕੇ ਮੁਕਾਮ ਹਾਸਲ ਕੀਤਾ।
ਅੱਗੇ ਕੀ ਦੇਖਣਾ ਚਾਹੁੰਦੇ ਬੇਟੀ?
ਅੱਗੇ ਵੀ ਇਹ ਇਸ ਤਰ੍ਹਾਂ ਹੀ ਮਿਹਨਤ ਕਰਕੇ ਤੇ ਵਧੀਆ ਜੋ ਵੀ ਇਹਨੂੰ ਟੀਚਾ ਇਹਨੇ ਮਿੱਥਿਆ, ਉਸ ਟੀਚੇ ਤੇ ਪਹੁੰਚੂਗੀ ਇਹ।
ਮੁਕਾਮ ਹਾਸਲ ਕੀਤਾ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ, ਖੁਸ਼ੀ ਮਹਿਸੂਸ ਹੋਣ ਲਈ, ਪਰ ਅੱਜ ਇਹਦੇ ਪਾਪਾ ਹੁੰਦੇ ਬਹੁਤ ਜ਼ਿਆਦਾ ਖੁਸ਼ ਹੋਣਾ ਸੀ। ਮੇਰੀਆਂ ਬੇਟੀਆਂ ਤਿੰਨ, ਮੇਰੀਆਂ ਬੇਟੀਆਂ ਬਹੁਤ ਵਧੀਆ, ਬਹੁਤ ਲੈ ਗਏ ਐ ਨਹੀਂ ਜਿੱਦਾਂ ਦੀਆਂ ਮੇਰੀਆਂ ਬੇਟੀਆਂ, ਸਾਰਿਆਂ ਦੀਆਂ ਬੇਟੀਆਂ ਇੱਦਾਂ ਦੀਆਂ ਹੀ ਹੋਣ। ਬਹੁਤ ਮਿਹਨਤ ਕਰਦੀਆਂ।
ਭੈਣ ਜੀ ਭਾਵੁਕ ਹੋਏ ਨੇ, ਬੇਟੀ ਨੇ ਅਹ, ਮੁਕਾਮ ਚੰਗਾ ਹਾਸਲ ਕੀਤਾ, ਸਾਰਾ ਪਰਿਵਾਰ ਜਿਹੜਾ ਵਾ ਉਹ ਭਾਵੁਕ ਦਿਖਾਈ ਦੇ ਰਿਹਾ। ਬੇਟੀ ਦੇ ਜਿਹੜੇ ਪਾਪਾ ਵਾ ਉਹ ਇਸ ਦੁਨੀਆ ਵਿੱਚ ਨਹੀਂ ਨੇ, ਪਰ ਉਹ- ਉਹਨਾਂ ਦੀ ਜਿਹੜੀ ਫੈਮਿਲੀ ਇਸ ਨੂੰ ਲੈ ਕੇ ਜਿਹੜੀ ਆ ਭਾਵੁਕ ਕਿ ਵੀ ਜੇ ਅੱਜ ਉਹ ਇਹ ਬਿਕਰਮਜੀਤ ਸਿੰਘ ਹੁੰਦੇ ਤਾਂ ਉਹ ਉਹਨਾਂ ਨੂੰ ਦੇਖ ਕੇ ਵੀ ਇਹ ਖੁਸ਼ ਹੋਣਾ ਸੀ ਕਿ ਉਹਨਾਂ ਦੀ ਬੇਟੀ ਨੇ ਪੰਜਾਬ ਚੋਂ ਵੱਡਾ ਹਾਸਲ ਮੁਕਾਮ ਹਾਸਲ ਕੀਤਾ। ਉਹਨਾਂ ਦੇ ਚਾਚਾ ਜੀ ਵੀ ਨੇ, ਉਹਨਾਂ ਦੇ ਇੱਥੇ ਚਾਚਾ ਜੀ ਖੜ੍ਹੇ ਸੀਗੇ, ਇਹਨਾਂ ਦੇ ਚਾਚਾ ਜੀ ਨੇ। ਤੇ ਤੇ ਇਹ ਕਹਿੰਦੇ ਜੀ ਫੈਮਿਲੀ ਨੇ ਸਾਨੂੰ ਬਹੁਤ ਸਪੋਰਟ ਕੀਤੀ ਚਾਚਾ ਜੀ ਨੇ, ਤੇ ਇੱਕ ਔਰਤ ਵੱਲੋਂ ਆਪਣੀਆਂ ਬੇਟੀਆਂ ਨੂੰ ਉੱਚ ਪੜ੍ਹਾਈ ਜਿਹੜੀ ਹਾਸਲ ਕਰਾਉਣੀ, ਅੱਗੋਂ ਬੇਟੀਆਂ ਵੀ ਅ, ਵਧੀਆ ਨੰਬਰ ਲੈ ਕੇ ਪਾਸ ਹੋਣਾ, ਇੱਕ ਚੰਗੇ ਅ, ਬੱਚੇ ਹੋਣ ਦਾ ਇਹਨਾਂ ਨੇ ਸਬੂਤ ਦਿੱਤਾ ਤੇ ਜਿਸ ਨਾਲ ਅ, ਜਿਹੜੀ ਉਹਨਾਂ ਦੇ ਮਾਤਾ ਨੇ ਉਹਨਾਂ ਨੂੰ ਇੱਕ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ ਕਿ ਉਹਨਾਂ ਦੀਆਂ ਬੇਟੀਆਂ ਜਿਹੜੀਆਂ ਲਾਇਕ ਨੇ, ਪੜ੍ਹਾਈ ਕਰ ਰਹੀਆਂ ਨੇ ਤੇ ਜਿਸ ਤਰ੍ਹਾਂ ਉਹ ਚਾਹੁੰਦੀਆਂ ਸੀ ਬੇਟੀਆਂ ਉਸੇ ਰਾਹ 'ਤੇ ਹੀ ਚੱਲ ਰਹੀਆਂ।
ਬਹੁਤ ਸਾਥ ਦਿੱਤਾ ਚਾਚਾ ਚਾਚੀ।
ਤੇ ਉਹਨਾਂ ਦਾ ਇਸ ਨੂੰ ਲੈ ਕੇ ਜ਼ਰੂਰ ਮਨ 'ਚ ਚੀਸ ਹੈ, ਦੁੱਖ ਹੈ ਕਿ ਜੇ ਅੱਜ ਇਹਨਾਂ ਦੇ ਪਿਤਾ ਵੀ ਇੱਥੇ ਹੁੰਦੇ ਤੇ ਦੇਖ ਕੇ ਬਹੁਤ ਖੁਸ਼ ਹੁੰਦੇ। ਤੇ ਇਹ ਸਾਡੀ ਵੀ ਬੇਟੀ ਨੂੰ, ਅਰਸ਼ਦੀਪ ਕੌਰ ਨੂੰ ਸ਼ੁਭ ਕਾਮਨਾਵਾਂ ਸਾਡੇ ਚੈਨਲ ਵੱਲੋਂ ਕਿ ਬੇਟੀ ਜੋ ਬਣਨਾ ਚਾਹੁੰਦੀ ਹੈ I S ਅਫਸਰ, ਜੇ ਉਹਦੀ ਤਮੰਨਾ ਹੈ, ਉਹਦੀ ਜਿਹੜੀ ਚਾਹਤ ਹੈ ਕਿ ਉਹ ਪੜ੍ਹਾਈ ਅੱਗੇ ਕਰਕੇ ਤੇ ਉਹ ਇਸ ਮੁਕਾਮ ਤੇ ਪਹੁੰਚੇ, ਤੇ ਸਾਡੀਆਂ ਵੀ ਸ਼ੁਭ ਕਾਮਨਾਵਾਂ ਕਿ ਜੋ ਬੇਟੀ ਦੀ ਇੱਛਾ ਵਾ ਉਹ ਪੂਰੀ ਹੋਵੇ। ਧੰਨਵਾਦ।
ਅੱਜ ਬੜਾ ਹੀ ਕਰਮਾਂ ਭਾਗਾਂ ਵਾਲਾ ਦਿਨ ਹੈ ਕਿ ਸਾਡੇ ਸਕੂਲ ਸਰਵਹਿਤਕਾਰੀ ਵਿੱਦਿਆ ਮੰਦਰ ਹਾਈ ਸਕੂਲ, ਰੇਲਵੇ ਰੋਡ, ਫਤਿਹਗੜ੍ਹ ਚੂੜੀਆਂ ਦੀ ਵਿਦਿਆਰਥਣ ਅਰਸ਼ਦੀਪ ਕੌਰ ਸੁਪੁੱਤਰੀ ਸਰਦਾਰ ਬਿਕਰਮਜੀਤ ਸਿੰਘ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਵੱਲੋਂ ਐਲਾਨੇ ਗਏ ਦਸਵੀਂ ਜਮਾਤ ਦੇ ਨਤੀਜੇ ਵਿੱਚ ਛੇ ਸੌ ਪੰਜਾਹ ਵਿੱਚੋਂ ਛੇ ਸੌ ਅਠਾਈ ਅੰਕ ਪ੍ਰਾਪਤ ਕਰਕੇ, ਜੋ ਕਿ ninety six point six two percentage ਬਣਦੀ ਹੈ, ਪੂਰੇ ਪੰਜਾਬ ਦੇ ਵਿੱਚ ਬਾਈਵਾਂ ਰੈਂਕ ਪ੍ਰਾਪਤ ਕੀਤਾ ਹੈ। ਇਸ ਮੌਕੇ ਉੱਤੇ ਮੈਂ ਆਪਣੇ ਸਟਾਫ ਦੇ ਸਾਰੇ ਮੈਂਬਰਾਂ ਦਾ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਬੇਟੀ ਅਰਸ਼ਦੀਪ ਕੌਰ ਦਾ ਸਹੀ ਮਾਰਗਦਰਸ਼ਨ ਕੀਤਾ ਹੈ। ਮੈਂ ਅਰਸ਼ਦੀਪ ਕੌਰ ਦੇ ਮਾਤਾ ਪਿਤਾ ਨੂੰ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਬੱਚੇ ਦਾ ਮਨੋਬਲ ਵਧਾਇਆ ਹੈ, ਅਤੇ ਅਰਸ਼ਦੀਪ ਕੌਰ ਨੂੰ ਵਧਾਈ ਦਿੰਦਾ ਹਾਂ ਦੇ ਬੱਚੇ ਨੇ ਪੂਰੀ ਮਿਹਨਤ ਕਰਕੇ ਜਿਸ ਸਦਕਾ ਅੱਜ ਦਾ ਦਿਨ ਸਾਨੂੰ ਦੇਖਣ ਨੂੰ ਮਿਲਿਆ ਹੈ। ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਹਾਂ ਕਿ ਬੇਟੀ ਇਸ ਤਰ੍ਹਾਂ ਹੀ ਮਿਹਨਤ ਕਰਕੇ ਜ਼ਿੰਦਗੀ ਦੇ ਵਿੱਚ ਅੱਗੇ ਵਧੇ ਅਤੇ ਸਮਾਜ ਦੀ ਸੇਵਾ ਦੇ ਵਿੱਚ ਯੋਗਦਾਨ ਪਾਵੇ। ਧੰਨਵਾਦ।